ਹੁਣ ਆਸਾਨੀ ਨਾਲ ਦੋਸਤੋ, ਮਿੰਟਾਂ ਵਿੱਚ ਹੀ ਕਰੋ ਆਪਣੇ ਘਰ ਵਿੱਚ ਡੋਸਾ ਤਿਆਰ ਬਿਨਾਂ ਚਾਵਲ ਅਤੇ ਦਾਲ ਦੇ। ਇਹ ਡੋਸੇ ਨਾਲ ਟਾਈਮ ਦੀ ਬੱਚਤ ਤਾਂ ਹੋਵੇਗੀ ਹੀ, ਨਾਲੇ ਆਸਾਨੀ ਨਾਲ ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਆਪਣਾ ਡੋਸੇ ਦਾ ਬੈਟਰ ਵੀ ਤਿਆਰ ਹੋ ਜਾਵੇਗਾ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਇਸ ਖਾਸ ਵੀਡੀਓ ਵਿੱਚ। ਜੇ ਵੀਡੀਓ ਤੇ ਪਹਿਲੀ ਵਾਰ ਆਏ ਹੋ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਹੀ ਪਹੁੰਚ ਜਾਵੇ। ਅੱਜ ਦੀ ਇਸ ਖਾਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਡੋਸੇ ਨੂੰ ਅਸੀਂ ਬਿਨਾਂ ਫਰਮੈਂਟ ਕੀਤੇ ਹੀ ਕਿਵੇਂ ਬਣਾ ਸਕਦੇ ਹਾਂ। ਬਣਾਉਣ ਦੇ ਲਈ ਸਾਨੂੰ ਕਿਹੜੇ-ਕਿਹੜੇ ਇੰਗਰੀਡੀਐਂਟਸ ਚਾਹੀਦੇ ਨੇ, ਦੇਖ ਲਓ। ਇੱਕ ਬੇਸਨ ਦੀ ਕੌਲੀ, ਇੱਕ ਸੂਜੀ ਦੀ ਕੌਲੀ ਤੇ ਇੱਕ ਦਹੀਂ ਦੀ ਕੌਲੀ। ਇਹਨਾਂ ਤਿੰਨਾਂ ਦੇ ਨਾਲ ਹੀ ਸਾਡਾ ਬਣੇਗਾ ਡੋਸੇ ਦਾ ਬੈਟਰ। ਡੋਸੇ ਦਾ ਬੈਟਰ ਤਿਆਰ ਕਰਨ ਲਈ ਦੋਸਤੋ, ਅਸੀਂ ਇੱਕ ਗ੍ਰਾਈਂਡਰ ਦਾ ਜਾਰ ਲੈ ਲੈਣਾ ਹੈ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਆਪਣੀ ਇੱਕ ਕੌਲੀ ਬੇਸਨ ਦੀ ਪਾਵਾਂਗੇ ਤੇ ਉਸ ਦੇ ਨਾਲ ਹੀ ਅਸੀਂ ਆਪਣੀ ਦੂਸਰੀ ਕੌਲੀ ਸੂਜੀ ਦੀ ਇਹਨੂੰ ਪਾ ਲਾਂਗੇ। ਇੱਕ ਕੌਲੀ ਅਸੀਂ ਇਹਦੇ ਵਿੱਚ ਬੇਸਨ, ਇੱਕ ਕੌਲੀ ਸੂਜੀ ਤੇ ਉਸ ਦੇ ਨਾਲ ਹੀ ਇੱਕ ਕੌਲੀ ਅਸੀਂ ਦਹੀਂ ਦਾ ਲੈਣਾ ਹੈ। ਦਹੀਂ ਦੇ ਨਾਲ ਜਿਹੜਾ ਇਸ ਦਾ ਟੇਸਟ ਹੈ, ਇੱਕ ਇਹਦੇ ਟੇਸਟ ਦੇ ਵਿੱਚ ਬਹੁਤ ਹੀ ਵਧੀਆ ਫਲੇਵਰ ਆਏਗਾ। ਉਸ ਤੋਂ ਬਾਅਦ ਇੱਕ ਚਮਚ ਨਮਕ ਤੇ ਇੱਕ ਚਮਚ ਚੁਟਕੀ ਹਲਦੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਦੋ ਹਰੀ ਮਿਰਚਾਂ ਵੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਦੋਸਤੋ ਢਾਈ ਕੌਲੀਆਂ ਪਾਣੀ ਦੀਆਂ ਐਡ ਕਰਾਂਗੇ। ਅਸੀਂ ਪਾਣੀ ਇਸ ਦੇ ਵਿੱਚ ਇਸ ਲਈ ਐਡ ਕਰ ਰਹੇ ਹਾਂ ਕਿਉਂਕਿ ਬੇਸਣ ਤੇ ਸੂਜੀ ਨੂੰ ਫਰਮੈਂਟ ਹੋਣ ਦੇ ਲਈ ਪਾਣੀ ਜ਼ਿਆਦਾ ਚਾਹੀਦਾ ਹੈ ਔਰ ਸਾਡੇ ਕੋਲ ਜੇ ਪਾਣੀ ਇਹਦੇ ਵਿੱਚ ਹੋਏਗਾ ਤੇ ਇਹਦਾ ਜਿਹੜਾ ਬੈਟਰ ਹੈ ਉਹ ਬਹੁਤ ਹੀ ਸਮੂਥ ਤਿਆਰ ਹੋਏਗਾ। ਤੁਸੀਂ ਇੱਕ ਵਾਰੀ ਇੱਦਾਂ ਦੇ ਡੋਸੇ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ, ਕਿਉਂਕਿ ਇਹਨਾਂ ਨੂੰ ਬਣਾਉਣ ਲਈ ਨਾ ਤਾਂ ਜ਼ਿਆਦਾ ਟਾਈਮ ਲੱਗਦਾ ਹੈ ਅਤੇ ਨਾਲੇ ਇਹ ਬਾਜ਼ਾਰ ਦੇ ਨਾਲੋਂ ਕਈ ਜ਼ਿਆਦਾ ਗੁਣਾ ਹੈਲਦੀ ਹੈ ਔਰ ਬਣਾਉਣ ਦੇ ਵਿੱਚ ਔਰ ਟੇਸਟ ਦੇ ਵਿੱਚ ਵੀ ਬਹੁਤ ਹੀ ਬਹੁਤ ਹੀ ਸਵਾਦਿਸ਼ਟ ਨੇ। ਤੁਸੀਂ ਇੱਕ ਵਾਰੀ ਇਹਨੂੰ ਹਾਈ ਪ੍ਰੋਟੀਨ ਡੋਸੇ ਨੂੰ ਆਪਣੇ ਘਰੇ ਵੀ ਬਣਾ ਕੇ ਦੇਖੋ ਔਰ ਇਹਦਾ ਟੇਸਟ ਤੁਹਾਨੂੰ ਬਾਜ਼ਾਰ ਦੇ ਡੋਸੇ ਨਾਲੋਂ ਵੀ ਕਿਤੇ ਹੀ ਵਧੀਆ ਲੱਗੇਗਾ। ਹੁਣ ਤੁਸੀਂ ਗ੍ਰਾਈਂਡਰ ਦੇ ਵਿੱਚ ਇਹ ਸਾਰੇ ਮਟੀਰੀਅਲ ਨੂੰ ਇੱਕ ਵਾਰੀ ਗ੍ਰਾਈਂਡ ਕਰ ਲੈਣਾ ਹੈ। ਗ੍ਰਾਈਂਡ ਕਰਨ ਤੋਂ ਬਾਅਦ ਇਹ ਮਿਕਸਚਰ ਕੁਝ ਇਸ ਤਰ੍ਹਾਂ ਦਾ ਤੁਹਾਨੂੰ ਨਜ਼ਰ ਆਏਗਾ। ਇਹਨੂੰ ਮਿਕਸ ਅਸੀਂ ਇਸ ਲਈ ਕੀਤਾ ਹੈ ਤਾਂ ਜੋ ਕਿ ਇਹਦਾ ਬੈਟਰ ਹੈ ਉਹ ਇੱਕ ਤਰ੍ਹਾਂ ਨਾਲ ਸਮੂਥ ਬਣ ਸਕੇ। ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਮੈਂ ਜਾਰ ਦੇ ਵਿੱਚੋਂ ਬਾਉਲ ਦੇ ਵਿੱਚ ਸਾਰਾ ਹੀ ਬੈਟਰ ਰਲਾ ਦਿੱਤਾ ਹੈ। ਇਹਦੀ ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ ਕਿ ਇਹ ਨਾ ਤਾਂ ਜ਼ਿਆਦਾ ਪਤਲਾ ਹੈ ਔਰ ਨਾ ਹੀ ਜ਼ਿਆਦਾ ਜ਼ਿਆਦਾ ਇਹ ਗਾੜ੍ਹਾ ਹੈ। ਹੁਣ ਅਸੀਂ ਇਹਨੂੰ ਦਸ ਪੰਦਰਾਂ ਮਿੰਟ ਦੇ ਲਈ ਰੱਖ ਦੇਵਾਂਗੇ ਤਾਂ ਜੋ ਕਿ ਦਹੀਂ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਰਚ ਕੇ ਫਰਮੈਂਟ ਹੋ ਜਾਵੇ ਔਰ ਸਾਡਾ ਬੈਟਰ ਤਿਆਰ ਹੋ ਜਾਵੇ।
ਦੂਜੇ ਪਾਸੇ ਅਸੀਂ ਬਾਉਲ ਦੇ ਵਿੱਚ ਇੱਕ ਬਰੀਕ ਕੱਟੇ ਹੋਏ ਪਿਆਜ਼ ਲਵਾਂਗੇ ਔਰ ਨਾਲ ਹੀ ਬਰੀਕ ਕੱਟੀਆਂ ਹੋਈਆਂ ਗਾਜਰਾਂ, ਨਾਲ ਟਮਾਟਰ ਲਵਾਂਗੇ ਔਰ ਨਾਲ ਹੀ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਪਨੀਰ ਨੂੰ ਵੀ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਆਲੂ ਵੀ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਆਲੂਆਂ ਨੂੰ ਸਕਿਪ ਕੀਤਾ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਬੈਟਰ ਇਹਦੇ ਵਿੱਚ ਬਣਾ ਕੇ ਪਾ ਸਕਦੇ ਹੋ। ਇੱਕ ਚਮਚ ਅਸੀਂ ਚਿੱਲੀ ਫਲੇਕਸ ਲਵਾਂਗੇ, ਇੱਕ ਚਮਚ ਅਸੀਂ ਔਰਗੈਨੋ ਲਵਾਂਗੇ ਤੇ ਉਸੇ ਦੇ ਨਾਲ ਨਾਲ ਅਸੀਂ ਇੱਕ ਚਮਚ ਇਹਦੇ ਵਿੱਚ ਨਮਕ ਦਾ ਪਾਵਾਂਗੇ। ਧਿਆਨ ਰੱਖਣਾ, ਬੈਟਰ ਦੇ ਵਿੱਚ ਵੀ ਅਸੀਂ ਪਹਿਲਾਂ ਦੋਸਤੋ ਨਮਕ ਪਾਇਆ ਹੈ। ਹੁਣ ਇੱਥੇ ਅਸੀਂ ਇੱਕ ਚਮਚ ਕਾਲੀ ਮਿਰਚ ਦਾ ਵੀ ਲਵਾਂਗੇ। ਇਹ ਲੈਣ ਤੋਂ ਬਾਅਦ ਅਸੀਂ ਇਸ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਆਲੂ ਇਹਦੇ ਵਿੱਚ ਸਕਿਪ ਕੀਤੇ ਗਏ ਹੋਏ ਨੇ, ਪਰ ਜੇ ਤੁਸੀਂ ਆਲੂਆਂ ਵਾਲੇ ਖਾਣੇ ਆ ਡੋਸੇ ਤਾਂ ਤੁਸੀਂ ਆਲੂ ਵੀ ਪਾ ਸਕਦੇ ਹੋ। ਤੇ ਹੁਣ ਸਾਡਾ ਇਹ ਬੈਟਰ ਬਿਲਕੁਲ ਹੀ ਬਣ ਕੇ ਤਿਆਰ ਹੋ ਚੁੱਕਿਆ ਹੈ। ਔਰ ਦੂਸਰੀ ਸਾਈਡ ਜਿਹੜਾ ਅਸੀਂ ਆਪਣਾ ਬੈਟਰ ਰੱਖਿਆ ਸੀ ਡੋਸੇ ਦਾ, ਉਹ ਵੀ ਹੁਣ ਚੰਗੀ ਤਰ੍ਹਾਂ ਨਾਲ ਤਿਆਰ ਹੋ ਗਿਆ ਹੈ। ਤੇ ਹੁਣ ਆਪਾਂ ਚੱਲੀਏ ਤੇ ਤੁਹਾਨੂੰ ਦੱਸੀਏ ਡੋਸੇ ਕਿੱਦਾਂ ਬਣਾਉਣੇ ਨੇ ਸੂਜੀ ਤੇ ਬੇਸਣ ਦੇ। ਪਹਿਲਾਂ ਅਸੀਂ ਤਵੇ ਦੇ ਉੱਤੇ ਘੀ ਲਗਾ ਕੇ ਪਾਣੀ ਦਾ ਛਿੜਕਾਅ ਕਰਾਂਗੇ ਤੇ ਫਿਰ ਅਸੀਂ ਇਸ ਨੂੰ ਪਾਣੀ ਨੂੰ ਸਾਫ਼ ਕਰਕੇ ਬੈਟਰ ਨੂੰ ਤਵੇ ਦੇ ਉੱਤੇ ਇਸ ਤਰ੍ਹਾਂ ਨਾਲ ਕਰਕੇ ਘੁਮਾਵਾਂਗੇ। ਦੇਖੋ, ਬਿਲਕੁਲ ਹੀ ਡੋਸੇ ਦੀ ਲੁੱਕ ਆਏਗੀ ਔਰ ਟੇਸਟ ਤਾਂ ਡੋਸੇ ਦੇ ਬੈਟਰ ਤੋਂ ਵੀ ਜ਼ਿਆਦਾ ਟੇਸਟੀ ਹੋਏਗਾ। ਫਿਰ ਅਸੀਂ ਇਹਦੇ ਚਾਰੇ ਪਾਸੇ ਘੀ ਘੁਮਾ ਦੇਣਾ ਹੈ ਤਾਂ ਜੋ ਕਿ ਬੈਟਰ ਨੀਚੇ ਨਾ ਲੱਗ ਜਾਵੇ। ਹੁਣ ਤੁਸੀਂ ਦੇਖੋ ਕਿ ਤਵੇ ਨੇ ਆਪਣੇ ਆਪ ਇਹਨੂੰ ਛੱਡ ਦਿੱਤਾ ਹੈ ਡੋਸੇ ਨੂੰ। ਦੇਖੋ, ਇਹ ਲੋਹੇ ਦੇ ਤਵੇ ਦੇ ਉੱਤੇ ਬਣਾਇਆ ਜਾ ਰਿਹਾ ਹੈ ਡੋਸਾ। ਤੁਸੀਂ ਨੋਨ ਸਟਿਕ 'ਚ ਵੀ ਬਣਾ ਸਕਦੇ ਹੋ, ਪਰ ਲੇਕਿਨ ਡੋਸੇ ਦਾ ਡੋਸਾ ਜਿਹੜਾ ਅਸੀਂ ਲੋਹੇ ਦੇ ਤਵੇ 'ਤੇ ਬਣਾਉਂਦੇ ਹਾਂ, ਉਹ ਬਹੁਤ ਹੀ ਕ੍ਰਿਸਪੀ ਡੋਸਾ ਬਣ ਕੇ ਤਿਆਰ ਹੁੰਦਾ ਹੈ। ਇਹਦੇ ਉੱਤੇ ਤੁਸੀਂ ਕੋਈ ਸੌਸ ਵੀ ਲਗਾ ਸਕਦੇ ਹੋ ਜਾਂ ਕੋਈ ਕੈਚਅਪ ਵੀ ਲਗਾ ਸਕਦੇ ਹੋ। ਇੱਥੇ ਮੈਂ ਕੈਚਅਪ ਲਗਾ ਰਹੀ ਹਾਂ ਅਤੇ ਉਸ ਤੋਂ ਬਾਅਦ ਕੈਚਅਪ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਪਾ ਸਕਦੇ ਹੋ। ਅਤੇ ਉਸ ਦੇ ਉੱਪਰ ਫਿਰ ਜਿਹੜਾ ਤੁਸੀਂ ਆਪਣਾ ਮਿਸ਼ਰਣ ਤਿਆਰ ਕੀਤਾ ਹੈ ਪਿਆਜ਼ ਗਾਜਰ ਦਾ, ਤੁਸੀਂ ਉਸਨੂੰ ਇਸ ਡੋਸੇ ਦੇ ਉੱਤੇ ਪਾ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਜਿਹੜਾ ਇਹ ਡੋਸਾ ਹੈ, ਤੁਸੀਂ ਇਹਨੂੰ ਲਾਈਟ ਬਰਾਊਨ ਹੋਣ ਤੱਕ ਪਕਾਉਣਾ ਹੈ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਇੱਦਾਂ ਫੋਲਡ ਕਰਕੇ ਸਰਵ ਕਰ ਦੇਣਾ ਹੈ। ਦੇਖੋ, ਬਹੁਤ ਹੀ ਵਧੀਆ ਡੋਸਾ ਬਣ ਕੇ ਤਿਆਰ ਹੁੰਦਾ ਹੈ ਦੋਸਤੋ। ਤੁਹਾਨੂੰ ਬਾਹਰ ਦਾ ਡੋਸਾ ਖਾਣ ਦੀ ਵੀ ਆਦਤ ਨਹੀਂ ਰਹੇਗੀ ਜੇ ਇੱਕ ਵਾਰੀ ਘਰੇ ਬਣਾ ਕੇ ਤੁਸੀਂ ਇਹਨੂੰ ਟਰਾਈ ਕੀਤਾ। ਇੱਕ ਵਾਰ ਫੇਰ ਆਪਾਂ ਪਾਣੀ ਛਿੜਕਾਂਗੇ, ਤੁਹਾਨੂੰ ਦੁਬਾਰਾ ਬਣਾ ਕੇ ਦਿਖਾਵਾਂਗੇ ਔਰ ਹਲਕਾ ਜਿਹਾ ਉਹਦੇ 'ਤੇ ਘੀ ਲਗਾ ਕੇ ਅਸੀਂ ਦੁਬਾਰਾ ਬੈਟਰ ਨੂੰ ਉਹਦੇ 'ਤੇ ਤਵੇ 'ਤੇ ਪਾਵਾਂਗੇ। ਦੇਖੋ, ਬਹੁਤ ਵਧੀਆ ਹੀ ਇਹ ਡੋਸਾ ਬਣ ਕੇ ਘਰ 'ਚ ਤਿਆਰ ਹੁੰਦਾ ਹੈ ਔਰ ਸਿਰਫ ਉਹ ਵੀ ਪੰਦਰਾਂ ਮਿੰਟ ਦੇ ਵਿੱਚ। ਦੁਬਾਰਾ ਅਸੀਂ ਘੀ ਨੂੰ ਚਾਰੇ ਪਾਸੇ ਲਗਾ ਦੇਵਾਂਗੇ ਤੇ ਹੌਲੀ ਹੌਲੀ ਅਸੀਂ ਫਿਰ ਸਾਈਡਾਂ ਤੋਂ ਇਹਨੂੰ ਚੱਕ ਕੇ ਦੇਖਾਂਗੇ। ਦੇਖੋ ਕਿੰਨਾ ਹੀ ਵਧੀਆ ਜਾਲੀਦਾਰ ਜਿਹੜਾ ਸਾਡਾ ਡੋਸਾ ਏ ਉਹ ਬਣ ਕੇ ਤਿਆਰ ਹੋਇਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਉੱਤੇ ਦੁਬਾਰਾ ਫਿਰ ਕੈਚਅਪ ਲਗਾਵਾਂਗੇ ਤੇ ਨਾਲ ਹੀ ਕੈਚਅਪ ਲਗਾਉਣ ਤੋਂ ਬਾਅਦ ਸਾਰਾ ਜੋ ਅਸੀਂ ਮਟੀਰੀਅਲ ਬਣਾਇਆ ਸੀਗਾ ਉਹ ਅਸੀਂ ਆਪਣੇ ਇਸ ਡੋਸੇ ਦੇ ਉੱਪਰ ਪਾ ਦੇਵਾਂਗੇ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ। ਬਹੁਤ ਹੀ ਹੈਲਦੀ, ਹਾਈ ਪ੍ਰੋਟੀਨ ਵਾਲਾ ਇਹ ਡੋਸਾ ਬਣ ਕੇ ਤਿਆਰ ਹੋਏਗਾ ਦੋਸਤੋ। ਦੇਖੋ ਬਿਲਕੁਲ ਹੀ ਬਾਜ਼ਾਰ ਦੇ ਡੋਸੇ ਵਾਂਗ ਇਹਦੀ ਲੁੱਕ ਆਈ ਹੈ। ਬਸ ਤੁਸੀਂ ਇਹਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸਬਜ਼ੀ, ਆਲੂ ਜੋ ਵੀ ਐਡ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਔਰ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿੱਦਾਂ ਦੀ ਲੱਗੀ ਹੈ। ਔਰ ਤੁਸੀਂ ਵੀ ਇਹਨੂੰ ਇੱਕ ਵਾਰੀ ਆਪਣੇ ਘਰ 'ਚ ਟਰਾਈ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਖਵਾਇਓ, ਕਿਉਂਕਿ ਇਹ ਹੈਲਦੀ ਰੈਸਪੀ ਹੈ ਇੱਕ ਬਹੁਤ ਹੀ ਜ਼ਿਆਦਾ। ਤੇ ਅੱਗੇ ਆਉਣ ਵਾਲੀਆਂ ਮੇਰੀ ਹੋਰ ਵੀਡੀਓ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ।